ਲਾਲਚ ਲੋਭੀ ਕਾ ਵੇਸਾਹੁ ਨਾ ਕੀਚੈ, ਜਾਂ ਕਿ ਜਿੱਥੋਂ ਤੱਕ ਹੋ ਸਕੇ ਲਾਲਚੀ ਦੇ ਨੇੜੇ ਨਾ ਜਾ। ਜੇ ਕਾ ਪਾਰ ਵਸਾਏ ਓਏ ਅੰਤਕਾਲ ਤਿੱਥੈ ਤੂੰ ਹੈ, ਉੱਥੇ ਜਾ ਕੇ ਤੁਹਾਨੂੰ ਡੋਬੇਗਾ ਜਿੱਥੋਂ ਨਿਕਲ ਹੀ ਨਾ ਸਕੋਗੇ ਕਦੇ। ਅੰਤਕਾਲ ਤਿੱਥੈ ਤੂੰ ਹੈ ਜਿੱਥੇ ਹੱਥ ਨਾ। ਲੋਭੀ ਲਾਲਚੀ ਬੰਦੇ ਦੇ ਨੇੜੇ ਵੀ ਨਾ ਲੰਘੋ। ਪਰ ਇਹ ਸਾਨੂੰ ਸੋਚਣਾ ਪੈਂਦਾ ਵੀ ਅਸੀਂ ਤਾਂ ਨਹੀਂ ਕਿਤੇ ਲਾਲਚੀ ਨਿਕਲ ਪਏ, ਉਹ ਲੋਕਾਂ ਨੂੰ ਆਖੀ ਜਾਂਦੇ ਆ, ਅਸੀਂ ਆਪਣੇ ਆਪ ਨੂੰ ਤੇ ਬਚਾਈਏ। ਗੁਰਮੁਖ ਹਿਰਦੈ ਸ਼ਬਦ ਨਾ ਭੇਦ ਨਾਮ ਨਾ ਲਗਾਏ। ਮਨਮੁਖਾਂ ਦੇ ਹਿਰਦੇ 'ਚ ਚਾਹੀਦਾ ਮਨਮੁਖ, ਮਨਮੁਖਾਂ ਦੇ ਹਿਰਦੇ ਵਿੱਚ ਗੁਰੂ ਕੇ ਸ਼ਬਦ ਦਾ ਕੋਈ ਅਸਰ ਹੀ ਨਹੀਂ ਹੁੰਦਾ। ਹਰੀ ਦੇ ਨਾਮ ਨਾਲ ਪਿਆਰ ਬਣਦਾ ਹੀ ਨਹੀਂ। ਪਰ ਸਤਿਗੁਰ ਕਹਿੰਦੇ ਨੇ ਕੂੜ ਕਪਟ ਪਾਜ ਲਹਿ ਜਾਸੀ, ਮਨਮੁਖ ਫੀਕਾ ਅਲਾਓ। ਮਨਮੁਖਾਂ ਦੀਆਂ ਉਦਲੀਆਂ ਗੱਲਾਂ ਝੂਠੀਆਂ। ਮੇਰੇ ਸਤਿਗੁਰ ਨੇ ਕਈ ਆ ਗਏ, ਇਹ ਮੇਰਾ ਸਤਿਗੁਰ ਹੈ, ਮੱਲਣ ਪੈਂਦੇ ਆ, ਪਰ ਸਤਿਗੁਰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਸਾਰਾ ਸੰਸਾਰ ਤੋਂ ਉਹਦੇ ਵੱਲ ਤੱਕ ਰਿਹਾ, ਮੇਰਾ ਤੇਰਾ ਕਿਵੇਂ? ਇਹ ਪਾਜ ਲਹਿ ਜਾਂਦਾ ਕਦੇ ਤੇ ਮਨੁੱਖ ਫੀਕੀਆਂ ਗੱਲਾਂ ਕਰਦਾ ਹੈ ਤੇ ਉਹਦੀ ਗੱਲ ਨਿਕਲਣੀ ਝੂਠੀ। ਹੁਣ ਆਓ ਸੇਵਕਾਂ ਵੱਲ, ਭਗਤਾਂ ਵਿੱਚ ਆਪ ਵਰਤਦਾ ਪ੍ਰਭੂ ਜੀ, ਭਗਤੀ ਹੂੰ ਤੂੰ ਜਾਤਾ। ਇਹ ਪਾਰਸਪਰਕ ਸੰਬੰਧ ਹੈ, ਇਹ ਇੱਕ ਅਲੰਕਾਰ ਵੀ ਹੈ ਤੇ ਇੱਕ ਵਿਦਵਾਨ ਜਾਣਦੇ ਨੇ ਇਸ ਖੇਡ ਨੂੰ ਵੀ ਇਹਦੇ ਵਿੱਚ ਕੀ ਹੈ। ਇਹ ਪਾਰਸਪਰਕ ਸੰਬੰਧ ਦੀ ਗੱਲ ਹੈ। ਭਗਤਾਂ ਵਿੱਚ ਤੂੰ ਹੈ ਤੇ ਭਗਤ ਤੇਰੇ ਵਿੱਚ ਨੇ। ਭਗਤਾਂ ਵਿੱਚ ਆਪ ਵਰਤਦਾ ਪ੍ਰਭੂ ਜੀ, ਇਹ ਭਗਤੀ ਹੂੰ ਤੂੰ ਜਾਤਾ। ਤੈਨੂੰ ਕੋਈ ਜਾਣਦਾ ਸੀ ਭਗਵਾਨ ਕਿੱਥੇ ਹੈ, ਈਸ਼ਵਰ ਕਿੱਥੇ ਹੈ, ਪਰਮੇਸ਼ਵਰ ਕਿੱਥੇ ਹੈ? ਓਏ ਭਗਤਾਂ ਨੇ, ਤੇਰੇ ਸਿੱਖਾਂ ਸੇਵਕਾਂ ਨੇ ਦੱਸਿਆ ਲੋਕਾਂ ਨੂੰ ਈਸ਼ਵਰ ਹੈ, ਭਗਵਾਨ ਹੈ, ਸਤਿਗੁਰੂ ਹੈ। ਇੱਥੋਂ ਤੱਕ ਸਤਿਗੁਰਾਂ ਲਿਖਿਆ ਕਿ ਜੇ ਪ੍ਰਭੂ ਤੇਰੇ ਭਗਤ ਸਿੱਖ ਸੇਵਕ ਨਾ ਹੁੰਦੇ ਤੂੰ ਵੀ ਔਂਤਰ ਹੀ ਜਾਂਦਾ।
ਵਾਹ।
ਜਿਨ ਕੀਨੋ ਪੁਰਖ ਵਿਧਾਤਾ,
ਕੀਨੋ ਸੌਤ ਵਿਧਾਤਾ।
ਜਿਨ ਕੀਨੋ ਸੌਤ ਵਿਧਾਤਾ। ਹੇ ਪ੍ਰਭੂ, ਉਹ ਵੀ ਵੱਡੇ ਭਗਤ ਨੇ ਜਿਹਨਾਂ ਨੂੰ ਸੌਂਤਰਾ ਤੇ ਕਰਤਾ, ਔਂਤਰਾ ਤੇ ਨਹੀਂ ਰਹਿਣ ਦਿੱਤਾ। ਤੇ ਉਹ ਤੇਰਾ ਪੁੱਤਰ ਹੀ ਕੋਈ ਨਾ ਹੋਵੇ ਜਿਹਦਾ, ਉਹਨੂੰ ਕੀ ਲੋਕੀ ਆਂਹਦੇ ਨੇ? ਇਹ ਤੇਰੇ ਪੁੱਤਰ ਬਣ ਕੇ ਦੱਸਿਆ, ਤੂੰ ਤੈਨੂੰ ਸੌਂਤਰਾ ਕਰਤਾ, ਭਗਤ ਵੀ ਕਿਹੜੇ ਘੱਟ।
ਵਾਹ।
ਹੁਣ ਸੂਰਦਾਸ ਜੀ ਪਿਆਰ ਵਿੱਚ ਆ ਕੇ ਕੋਈ ਗਾਉਂਦੇ ਨੇ ਤੇ ਭਗਵਾਨ ਮਸ ਨਿੱਕੇ ਜਿਹੇ ਸਰੂਪ ਦੇ ਵਿੱਚ ਕੋਲ ਆ ਕੇ ਬਹਿ ਕੇ ਸੁਣਦੇ ਨੇ, ਹੁੰਗਾਰਾ ਦਿੰਦੇ ਨੇ। ਤੇ ਭਾਵੇਂ ਭਗਤ ਸੂਰਦਾਸ ਦੀ ਅੱਖਾਂ ਉਤਨੀਆਂ ਨਹੀਂ ਸਨ, ਅੰਦਰ ਅੰਦਰਲੀਆਂ ਜੋਤਾਂ ਜਗਦੀਆਂ ਸਨ। ਉਹ ਕਹਿੰਦਾ ਸੁਣਦਾ ਕੌਣ ਤੇ ਹੁੰਗਾਰਾ ਕੌਣ ਦਿੰਦਾ? ਆਵਾਜ਼ ਬੱਚੇ ਵਰਗੀ, ਨਿਆਣੇ ਨੂੰ ਕੀ ਪਤਾ। ਕਹਿਣ ਲੱਗਾ ਓਹੋ ਮੇਰੇ ਭਗਵਾਨ ਕੀ ਖੇਡ ਕਰਦੇ ਹੋ। ਫੇਰ ਹੁੰਗਾਰਾ ਮਿਲਿਆ। ਹੂੰ ਭੱਜ ਗਏ, ਪੈ ਗਿਆ, ਬਾਹੋਂ ਫੜ ਲਿਆ। ਹੁਣ ਕਿੱਥੇ ਜਾਵੇਂਗਾ? ਭਗਵਾਨ ਬਾਂਹ ਛੁਡਾ ਕੇ ਦੌੜ ਗਏ। ਕਹਿੰਦਾ ਅੱਛਾ ਕੋਈ ਗੱਲ ਨਹੀਂ, ਬਾਂਹ ਛੁਡਾਏ ਜਾਤ ਹੋ, ਬਾਂਹ ਛੁਡਾਏ ਜਾਤ ਹੋ, ਨਿਰਬਲ ਜਾਣ ਕੇ ਮੈਨੂੰ ਨਿਰਬਲ ਤੇ ਅੰਨ੍ਹਾ ਸਮਝ ਕੇ ਬਾਂਹ ਛੁਡਾ ਕੇ ਭੱਜ ਗਏ ਹੋ। ਹਿਰਦੇ ਤੇ ਜਬ ਜਾਓ, ਹਿਰਦੇ ਤੇ ਜਬ ਜਾਓ, ਜੇ ਮੇਰੇ ਦਿਲ ਵਿੱਚੋਂ ਨਿਕਲ ਕੇ ਅੰਦਰੋਂ ਨਿਕਲ ਕੇ ਦੱਸੋ ਨਾ, ਮੈਂ ਤੇ ਇੱਥੇ ਫੜ ਕੇ ਰੱਖਿਆ। ਹਿਰਦੇ ਤੇ ਜਬ ਜਾਓਗੇ ਸਬਲ ਬਦੋਗੇ ਤੋਹੇ, ਫਿਰ ਸਮਝੇਗਾ ਤੂੰ ਬੜਾ ਬਲਵਾਨ ਹੈ ਕੋਈ। ਅਜਨ ਮੈਂ ਤੈਨੂੰ ਫੜਿਆ। ਹਾਂ ਭਗਤਨ ਕੇ ਭਗਤ ਹਮਾਰੇ, ਭਗਤੀ ਹੂੰ ਤੂੰ ਜਾਤਾ, ਭਗਤਾਂ ਦੁਆਰੇ ਹੀ ਤੈਨੂੰ ਜਾਣਿਆ ਗਿਆ ਪ੍ਰਭੂ ਨੇ। ਜੇ ਭਗਤ ਨਾ ਜਣਾਉਂਦੇ ਤੇ ਕੀ ਪਤਾ ਲੱਗਣਾ ਸੀ ਕਿਤੇ ਹੈ ਕਿ ਨਹੀਂ। ਇਹਨੂੰ ਨਹੀਂ ਜਣਾਵਾ ਤੇ ਰੱਬ ਹੈ ਹੀ। ਇਹ ਕਹਿਣਾ ਪ੍ਰੇਮੀਆਂ ਨੂੰ ਕੋ ਮਿਲਿਆ ਬੰਦਾ ਵਪਾਰੀ, ਉਹ ਕਹਿਣ ਲੱਗਾ ਕਈ ਸਾਲ ਜ਼ਮਾਨਾ ਹੋ ਗਿਆ ਤੁਹਾਨੂੰ ਚੱਕੀ ਚੱਲਦੀ ਨੂੰ ਤੇ ਖੱਟਿਆ ਤੇ ਕੋਈ ਲੱਭਦਾ ਨਹੀਂ। ਮੈਂ ਵੇਖੋ ਜੇ ਕੱਲ੍ਹ ਤੋਂ ਆ ਇੱਥੇ ਤੇ ਕੀ ਦਾ ਕੀ ਬਣਾ ਲਿਆ। ਇਹ ਸਾਡੀ ਬੀਬੀ ਰਾਣੀ ਬੀਬੀ ਅਮਰਜੀਤ ਆਖਣ ਲੱਗੀ ਤੇ ਸਾਨੂੰ ਤੇ ਇੰਨਾ ਡਰ ਆਉਂਦਾ ਭਈ ਖੋਟੀ ਕਮਾਈ ਦਾ ਵਾਧੂ ਦਾ ਪੈਸਾ ਨਾ ਆ ਜਾਵੇ। ਆਹ ਤੁਸੀਂ ਡਰੀ ਜਾਓ ਤੇ ਡਰੀ ਜਾਓ ਡਰੀ ਜਾਓ, ਫਿਰ ਸਾਨੂੰ ਤੇ ਡਰ ਡੁਰ ਕੋਈ ਨਹੀਂ। ਹੁਣ ਇਹ ਪਰਮੇਸ਼ਰ ਦੀ ਖੇਡ ਹੈ। ਮਾਇਆ ਮੋਹ ਸਭ ਲੋਕ ਕਹਤੇ, ਸਾਰੀ ਸ੍ਰਿਸ਼ਟੀ ਨੂੰ ਮਾਇਆ ਦੇ ਮੋਹ ਵਿੱਚ ਫਸਾ ਲਿਆ। ਇਹ ਫਿਰ ਕਿੱਧਰ ਜਾਣ ਜੀ ਵਿਚਾਰੇ।
ਤੂੰ ਏਕੋ ਪੁਰਖ ਵਿਧਾਤਾ, ਇਹ ਵਿਧਾਤਾ ਵਿਧਾਤਰੀ, ਕਿਸਮਤ ਬਣਾਉਣ ਵਾਲਾ, ਭਾਗ ਬਣਾਉਣ ਵਾਲਾ ਤੇ ਤੂੰ ਹੈ। ਹਉਮੈ ਮਾਰ ਮਨਸਾ ਮਨੈ ਸਮਾਣੀ। ਇਹ ਅੱਜ ਦਾ ਮਹਾਵਾਕ ਹੈ। ਸ੍ਰੀ ਹਰਿਮੰਦਰ ਸਾਹਿਬ ਚੋਂ ਪਹਿਲਾ ਸ਼ਬਦ ਆਇਆ ਸੀ ਤੇ ਮੈਂ ਰੇਡੀਓ ਤੇ ਸੁਣਿਆ ਸੀ। ਮੇਰੇ ਮਨ ਵਿੱਚ ਆਈ ਕਿ ਅੱਜ ਇਸੇ ਦਾ ਪ੍ਰਸੰਗ ਕਰੀਏ। ਹਉਮੈ ਮਾਰ ਮਨਸਾ ਮਨੈ ਸਮਾਣੀ, ਗੁਰ ਕਾ ਸ਼ਬਦ ਪਛਾਤਾ। ਪਰ ਜਿਨ੍ਹਾਂ ਦੇ ਅੰਦਰੋਂ ਗੁਰੂ ਨੇ ਹਉਮੈ ਖਤਮ ਕਰ ਦਿੱਤੀ ਹੈ ਨਾ, ਕਬੀਰ ਸਾਹਿਬ ਨੂੰ ਇਤਨੇ ਪੁੱਛਿਆ ਕਿ ਰੁਕਾਵਟਾਂ ਕੀ ਨੇ? ਕਹਿਣ ਲੱਗੇ ਹਾਹਾ ਤੇ ਮਮਾ। ਮਹਾਂਪੁਰਸ਼ਾਂ ਦੇ ਸੰਕੇਤਕ ਸ਼ਬਦ ਹੁੰਦੇ ਨੇ। ਸੰਕੇਤਕ ਸ਼ਬਦ ਉਹਨਾਂ ਨੂੰ ਕਹਿੰਦੇ ਜੋ ਇਸ਼ਾਰਾ ਦੇਣ। ਕਬੀਰ ਸਭ ਤੇ ਹਮ, ਹਾ ਤੇ ਮੰਮਾ, ਅਹੰ ਭਾਵ ਭਾਵ ਹਉਮੈ ਤੇ ਮਾਂ ਮੇਰੀ ਤੇ ਮਮਤਵ, ਅਹੰ ਅਹੰਤਵ ਮਮਤਵ ਸ਼ਾਸਤਰ ਕਹਿੰਦੇ। ਇਹ ਵੱਡੀਆਂ ਰੁਕਾਵਟਾਂ ਨੇ। ਜਬ ਲਗ ਮੇਰੀ ਮੇਰੀ ਕਰੈ, ਹੁਣ ਕਬੀਰ ਨੇ ਫਿਰ ਇਹਦਾ ਵਿਆਖਿਆ ਵੀ ਕਰ ਦਿੱਤੀ। ਜਬ ਲਗ ਮੇਰੀ ਮੇਰੀ ਕਰੈ ਤਬ ਲਗ ਕਾਜ ਏਕ ਨਹੀਂ, ਜਾਂ ਮੇਰੀ ਮੇਰੀ ਮਿਟ ਜਾਏ ਤਾਂ ਪ੍ਰਭੂ ਕਾ ਸਵਾਰਿਆ। ਅਚਿੰਤ ਕੰਮ ਕਰੈ ਪ੍ਰਭੂ ਤੇ। ਆ ਬਾਣੀ ਜੋ ਗੁਰੂ ਅਮਰਦਾਸ ਦੀ ਬਾਣੀ ਹੈ, ਇਹ ਜਰਾ ਧਿਆਨ ਕਰਿਓ। ਇਹ ਕਹੀ ਨਾ ਜਾਵੇ ਜੀ ਧੰਨ ਗੁਰੂ ਅਮਰਦਾਸ ਤੇਰੀ ਮਹਿਮਾ,
ਕਹੀ ਨ ਜਾਵੇ ਜੀ ਧੰਨ ਗੁਰੂ ਅਮਰਦਾਸ ਤੇਰੀ ਮਹਿਮਾ। ਕਹੀ ਨ ਜਾਵੇ ਜੀ ਧੰਨ ਗੁਰੂ ਅਮਰਦਾਸ ਤੇਰੀ ਮਹਿਮਾ। ਕਹੀ ਨ ਜਾਵੇ ਜੀ ਧੰਨ ਗੁਰੂ ਅਮਰਦਾਸ ਤੇਰੀ ਮਹਿਮਾ।
ਧੰਨ ਗੁਰੂ ਅਮਰਦਾਸ ਤੇਰੀ ਮਹਿਮਾ,
ਗੁਰੂ ਅਮਰਦਾਸ ਤੇਰੀ ਮਹਿਮਾ। ਧੰਨ ਗੁਰੂ ਅਮਰਦਾਸ ਤੇਰੀ ਮਹਿਮਾ। ਧੰਨ ਗੁਰੂ ਅਮਰਦਾਸ ਤੇਰੀ ਮਹਿਮਾ। ਕਹੀ ਨ ਜਾਵੇ ਜੀ ਧੰਨ ਗੁਰੂ ਅਮਰਦਾਸ ਤੇਰੀ ਮਹਿਮਾ। ਕਹੀ ਨ ਜਾਵੇ ਜੀ ਧੰਨ ਗੁਰੂ ਅਮਰਦਾਸ ਤੇਰੀ ਮਹਿਮਾ।
ਅਚਿੰਤ ਕੰਮ ਕਰਾਂ ਪ੍ਰਭੂ। ਅਚਰਜ ਹੋ ਜਾਂਦਾ, ਉਹ ਕਿੱਧਰ ਤੋਂ ਕਿੱਧਰ ਹੋ ਗਿਆ। ਬੇਣੀ ਭਗਤ ਨੂੰ ਤੇ ਕੱਖ ਨਹੀਂ ਸੀ ਆਉਂਦਾ, ਤੇ ਚਲੇ ਜਾਣਾ ਭਗਤੀ ਕਰਨ ਜ਼ਰੂਰ। ਅੱਖਰ ਇੱਕ ਨਾ ਆਵੜੇ, ਪੁਸਤਕ ਮਨ ਸੰਧਿਆ ਕਰ ਆਵੇ, ਪੋਥੀ ਰੱਖੀ ਆ ਕੋਲ, ਕਿਉਂਕਿ ਪਾਠ ਸੀ।
ਬ੍ਰਾਹਮਣਾਂ ਦੀ ਇੱਕ ਜਾਤ ਹੈ ਜਿਹੜੀ ਮੁੜ ਕੇ ਮੰਗਣ ਗਿਣ ਗਈ। ਤੇ ਉਹ ਬ੍ਰਾਹਮਣੀ ਕਹਿੰਦੀ ਉਹਦੇ ਘਰ ਦੀ ਬੇਣੀ ਭਗਤ ਦੇ ਘਰ ਵਾਲੀ, ਭਈ ਜਾਂ ਤੂੰ ਮੰਗੀ ਜਾਂ ਤੇ ਫੇਰ ਕੋਈ ਕਥਾ ਕਹਾਣੀ ਕਰ। ਕਹਿੰਦਾ ਮੈਂ ਰਾਜਾ ਦੇ ਕੋਲ ਰੱਖਿਆ ਪਾਠ, ਕਥਾ ਸੁਣਾਉਣਾ, ਇਹ ਤਿੰਨ ਦਿਨ ਚਾਰ ਦਿਨ ਇਹ ਇਦਾਂ ਹੀ ਸੁਣਾ ਛੱਡਿਆ। ਗੁੱਸਾ ਚੜ ਗਿਆ, ਆਖਣ ਲੱਗੀ ਭੱਠ ਪਵੇ ਤੈਨੂੰ, ਚੁੱਲ੍ਹੇ 'ਚ ਪੈ ਜਾ ਤੇਰਾ ਰਾਜਾ, ਅੱਗ 'ਚ ਪੈ ਜਾਓ ਸਾਰੇ। ਗੁੱਸਾ ਆ ਗਿਆ, ਨਾ ਸਾਨੂੰ ਖਾਣ ਨੂੰ ਰੋਟੀ, ਨਾ ਸਿਰ ਤੇ ਨਾ ਗਲ ਕੱਪੜਾ, ਨਾ ਸਿਰ ਤੇ ਛੱਤ, ਤੇ ਤੇਰੀ ਭਗਤੀ ਨੂੰ ਮੈਂ ਕੀ ਆਖਾਂ, ਛੱਡ ਜਾ ਤੇਰੀ ਉਹ ਜੀ ਭਗਤੀ ਨੂੰ ਅੱਗ ਲੱਗ ਜੇ। ਗੁੱਸੇ 'ਚ ਆ ਗਈ। ਭਗਤ ਕਹਿਣ ਲੱਗਾ, ਹੇ ਪ੍ਰਭੂ, ਤੂੰ ਤੇ ਮਿਹਣੇ ਨਹੀਂ ਸਹਾਰਦਾ ਹੁੰਦਾ। ਭਗਤ ਦਾ ਮਿਹਣਾ ਨਹੀਂ ਝੱਲਦਾ। ਤੇ ਕੀ ਹੋ ਗਿਆ? ਘਰੋਂ ਦੇ ਔਰਤ ਨੇ ਕਿਹਾ, ਜੇ ਮੁੜ ਕੇ ਏਦਾਂ ਖਾਲੀ ਆਇਓ ਨਾ ਤੇ ਮੇਰੇ ਵਰਗਾ ਕੋਈ, ਮੈਂ ਚੰਡਾਲ ਦਾ ਰੂਪ ਬਣ ਜਾਊਂਗੀ, ਪਾੜ ਕੇ ਸੁੱਟ ਦਾਂਗੀ ਤੈਨੂੰ। ਚਲਾ ਗਿਆ। ਉਸੇ ਪੇੜ ਥੱਲੇ ਆਖਣ ਲੱਗਾ, ਪ੍ਰਭੂ ਇਹ ਮੈਂ ਮਿਹਣੇ ਸੁਣਦਾ ਰਵਾਂਗਾ ਤੇਰੇ, ਅੱਜ ਕਿੱਥੇ ਤੁਰ ਗਿਆ, ਕਿੱਥੇ ਚਲਾ? ਮੱਥਾ ਮਾਰਿਆ ਧਰਤੀ ਤੇ, ਧਰਤੀ ਦੀ ਪੁਕਾਰ। ਹੁਣ ਭਗਵਾਨ ਆ ਗਏ ਕਿਹੜੇ ਰੂਪ ਚ? ਇੱਕ ਰਾਜਾ ਚਲਿਆ ਆਉਂਦਾ ਹੈ, ਗੱਡੇ ਭਰੇ ਨੇ ਅੰਨ ਦੇ, ਭੰਡਾਰ, ਘਿਓ, ਖੰਡ, ਆਟਾ, ਕੋਈ ਅੰਤ ਹੀ ਨਹੀਂ ਆਉਂਦਾ। ਭਗਤ ਬੇਣੀ ਦੇ ਘਰ ਰਾਜਾ ਬਣ ਕਰ ਆਇਆ, ਰਾਜੇ ਦਾ ਰੂਪ ਧਾਰ ਕੇ ਕਿ ਕਥਾ ਕਰਦਾ। ਭੋਗ ਉੱਤੇ ਬਹੁਤ ਕੁਝ ਮਿਲੇਗਾ, ਅਜੇ ਆਰੰਭ ਹੈ। ਭਗਤ ਬੇਣੀ ਦੇ ਘਰ ਪਰਮੇਸ਼ਰ ਰਾਜਾ ਬਣ ਕੇ ਇੰਨੀ ਰਸਦ ਦੇ ਗਿਆ। ਉਹ ਹੁਣ ਆਖਣ ਲੱਗੀ, ਹਾਏ ਮੈਂ ਹੁਣ ਕਿੱਥੇ ਉਹਨਾਂ ਨੇ ਆਉਣਾ, ਜੋ ਮੈਂ ਖੋਟੇ ਬਚਨ ਕਹੇ ਨੇ ਹੁਣ ਨਹੀਂ ਕਦੇ ਵੀ ਆਉਣਗੇ। ਹਾਏ ਰੱਬਾ, ਮੇਰਾ ਪਤੀ ਪਰਮੇਸ਼ਰ।